ਗੱਲ ਕਰਨਾ ਚਾਹੁੰਦੇ ਜੀ, ਪਰ ਸੁਣੀ ਨਹੀਂ ਉਹਨਾਂ ਨੇ। ਆਪ ਦੀ ਉਹ ਸੁਣਾ ਕੇ ਪਹਿਲਾਂ ਵੀ ਮਿੱਠੀ ਗੋਲੀ ਆਉਂਦੀ ਹੈ ਜੀ ਤੇ ਹੁਣ ਵੀ ਦੇ ਕੇ ਚਲੇ ਗਏ। ਚੀਮਾ ਸਾਹਿਬ ਉਹਨਾਂ ਨੂੰ ਕਹਿੰਦੇ 5-5 ਲੱਖ ਰੁਪਇਆ ਦੇ ਕੇ ਬਸ ਕੇਸ ਰਫਾ ਦਫਾ ਕਰੋ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਸ ਦਾ ਪ੍ਰਬੰਧਕ ਕਰਕੇ, ਕਿਉਂਕਿ ਇਹ ਗਰੀਬ ਪਰਿਵਾਰ ਸੀਗੇ, ਉਹ ਦਿੱਤਾ ਹੈ ਤੇ ਹੁਣ ਸਾਰੇ ਇੱਥੋਂ ਫੁੱਲ ਪਾ ਕੇ ਆਪਣੀ ਰਸਮ ਹੈ ਜਿਹੜੀ ਬਣਦੀ ਹੈ ਉਹਨੂੰ ਕਰਨ ਚੱਲੇ।
ਦੇਖੋ ਜੀ, ਇਹ ਸੱਤ ਪਰਿਵਾਰ ਨੇ ਜੋ ਐਕਸ਼ਨ ਕਮੇਟੀ ਬਣੀ ਹੋਈ ਹੈ, ਮੈਂ ਉਹਦਾ ਮੈਂਬਰ ਵੀ ਹਾਂ। ਤੇ ਇਹ ਸੱਤੇ ਪਰਿਵਾਰਾਂ ਨੂੰ ਇੱਕ ਬਿਠਾ ਕੇ ਸਮਝਾਇਆ ਗਿਆ ਵੀ ਤੁਸੀਂ ਜਿਹੜੇ ਫੁੱਲ ਆ ਵੱਖ-ਵੱਖ ਨਾ ਜਾਓ, ਕਿਉਂਕਿ ਬਾਹਲੇ ਜ਼ਿਆਦਾ ਗਰੀਬ ਪਰਿਵਾਰ ਨੇ। ਉਸ ਸੰਸਥਾ ਵੱਲੋਂ ਜਿਹੜਾ ਇਹਨਾਂ ਦਾ ਸਾਧਨ ਦਾ ਆਪਣਾ ਪ੍ਰੋਗਰਾਮ ਕਰਿਆ ਗਿਆ ਇਹਨਾਂ ਨੂੰ ਲਿਜਾਣ ਵਾਸਤੇ, ਤੇ ਇਹਨਾਂ ਪਰਿਵਾਰ ਕੀਰਤਪੁਰ ਸਾਹਿਬ ਜਾ ਰਹੇ ਨੇ ਜੀ।
ਕਿੰਨੇ ਮੈਂਬਰ ਨੇ ਜੀ ਇਹ ਪਰਿਵਾਰ ਜਿਹੜੇ ਇੱਕ ਉਹ ਕਦੋਂ ਹੈ?
ਇਹ ਭੋਗ ਆ ਜਿਹੜਾ ਸ਼ੁੱਕਰਵਾਰ ਦਾ ਜੀ। ਇਹ ਇੱਕ ਪਰਿਵਾਰ ਦੇ ਜਿਹੜੇ ਇਹਦੇ ਵਿੱਚ ਗੱਡੀ ਦੇ ਵਿੱਚ ਪੰਜ ਮੈਂਬਰ ਜਾ ਰਹੇ ਨੇ ਜੀ ਨਾਲ ਫੁੱਲ।
ਵੀਰੇ, ਕੀ ਨਾਮ ਹੈ?
ਨੂਰਪ੍ਰੀਤ ਸਿੰਘ ਜੀ।
ਤੁਹਾਡੇ ਕੀ ਲੱਗਦੇ ਸੀ ਜਿਹੜੇ ਡਾਕਟਰ ਜੀ?
ਫਾਦਰ ਸਾਹਿਬ ਦੀ।
ਕੀ ਕੰਮ ਕਰਦੇ ਸੀ ਵੀਰੇ ਉਹ?
ਮਜ਼ਦੂਰੀ ਕਰਦੇ ਸੀ।
ਫਿਰ ਅੱਜ ਫੁੱਲਾਂ ਦੀ ਰਸਮ ਕੀਤੀ ਗਈ, ਕਿੱਥੇ ਲੈ ਕੇ ਜਾ ਰਹੇ ਹੋ ਫੁੱਲਾਂ ਦੀ?
ਫੁੱਲਾਂ ਕਿਹੜੇ?
ਕੀਰਤਪੁਰ ਸਾਹਿਬ।
ਹਾਂਜੀ, ਕੀਰਤਪੁਰ ਸਾਹਿਬ ਜਾ ਰਹੇ ਜੀ।
ਪੰਜਾਬ ਦੇ ਮੁੱਖ ਮੰਤਰੀ ਵੀ ਪਹੁੰਚੇ, ਉਹਨਾਂ ਨਾਲ ਕੀ ਗੱਲ ਹੋਈ ਤੁਹਾਡੀ ਜਾਂ ਕੁਝ ਹੋਈ ਨਹੀਂ? ਸਾਰੀ ਗੱਲ ਦੱਸੋ ਜੀ।
ਗੱਲ ਕਰਨਾ ਚਾਹੁੰਦੇ ਜੀ, ਪਰ ਸੁਣੀ ਨਹੀਂ ਉਹਨਾਂ ਨੇ। ਆਪ ਦੀ ਉਹ ਸੁਣਾ ਕੇ ਪਹਿਲਾਂ ਵੀ ਮਿੱਠੀ ਗੋਲੀ ਆਉਂਦੀ ਹੈ ਜੀ ਤੇ ਹੁਣ ਵੀ ਦੇ ਕੇ ਚਲੇ ਗਏ। ਬਸ ਆਈ ਗਏ ਰਹੀ ਹੁੰਦਾ ਜੀ।
ਕੁਝ ਕਿਹਾ ਉਹਨਾਂ ਨੇ ਵੈਸੇ ਵੀ ਪਰਿਵਾਰ ਜਿਵੇਂ ਹੁਣ ਬਾਹਰ ਕਹਿ ਗਏ ਨੇ ਵੀ ਪਰਿਵਾਰਾਂ ਨੂੰ ਸਾਂਭਾਂਗੇ ਅਸੀਂ?
ਬਸ ਆਪਦੇ ਜਿਹੜੇ ਉਹਦੇ ਨਾਲ ਆਏ ਸੀ ਚੀਮਾ ਸਾਹਿਬ, ਉਹਨਾਂ ਨੂੰ ਕਹਿੰਦੇ 5-5 ਲੱਖ ਰੁਪਇਆ ਦੇ ਕੇ ਬਸ ਕੇਸ ਰਫਾ ਦਫਾ ਕਰੋ। ਨੌਕਰੀ ਦੀ ਤਾਂ ਕੋਈ ਗੱਲ ਨਹੀਂ ਹੋਈ। ਇੱਕ ਮੁੰਡੇ ਦੀ ਪਲੱਸ 2 ਕੀਤੀ ਹੋਈ ਸੀ, ਉਹ ਕਹਿੰਦਾ ਮੈਂ ਹੁਣ ਡਿਪਲੋਮਾ ਕਰ ਰਿਹਾ। ਉਹ ਕਹਿੰਦੇ ਤੂੰ ਡਿਪਲੋਮਾ ਕਰ, ਇਸ ਤੋਂ ਬਾਅਦ ਨੌਕਰੀ ਦਾ ਜ਼ਰੂਰਤ ਤਾਂ ਸਾਨੂੰ ਹੁਣ ਇਸ ਤੋਂ ਬਾਅਦ ਤਾਂ ਸਰਕਾਰ ਚੇਂਜ ਹੋ ਜੂ ਇਹਨਾਂ ਦੀ, ਇਸ ਤੋਂ ਬਾਅਦ ਕਿਹਨੇ ਪੁੱਛਣਾ?
ਕੀ ਲੱਗਦਾ ਜਿਵੇਂ ਉਰੇ ਆਏ ਆ, ਜਾ ਕੇ ਭਰੋਸਾ ਦੇ ਕੇ ਗਏ ਨੇ ਪਰਿਵਾਰਾਂ ਨੂੰ, ਕੋਈ ਉਮੀਦ ਹੈਗੀ ਹੈ ਕੋਈ?
ਨਹੀਂ ਜੀ, ਕੋਈ ਉਮੀਦ ਨਹੀਂ।
ਉਮੀਦ ਨਹੀਂ?
ਨਹੀਂ ਹੈਗੀ ਜੀ।
ਅੱਜ ਕਿੰਨੇ ਪਰਿਵਾਰਾਂ ਦੇ ਫੁੱਲਾਂ ਦੀ ਰਸਮ ਲੈ ਕੇ ਜਾ ਰਹੇ ਹੋ?
7-8 ਪਰਿਵਾਰ ਨੇ ਜੀ, ਪਰ ਦੁਖੀ ਹੈ ਜੀ।
ਸਾਰੇ ਇਕੱਠੇ ਜਾ ਰਹੇ ਨੇ ਸਾਰੇ?
ਇਕੱਠੇ ਜਾ ਰਹੇ ਜੀ।
ਜਿਹੜੀ ਭੋਗ ਦੀ ਰਸਮ ਹੈ, ਕਿਹ ਤਰੀਕ ਦੀ ਹੋਣੀ ਭੋਗ ਦੀ?
ਦੇਖੋ ਜੀ, ਹਾਲੇ ਹਫ਼ਤਾ ਤਾਂ ਲੱਗ ਹੀ ਜਾਣਾ।
ਤੈਅ ਨਹੀਂ ਕੀਤੀ ਗਈ ਹਜੇ?
ਨਹੀਂ ਕੀਤੀ ਜੀ।
ਕੀ ਨਾਮ ਹੈ ਜੀ?
ਜੋਗਾ ਸਿੰਘ ਜੀ।
ਜੋਗਾ ਸਿੰਘ ਜੀ, ਜਿਹਨਾਂ ਦੀ ਡੈਥ ਹੋਈ ਹੈ, ਕੌਣ ਸੀ, ਤੁਹਾਡੇ ਕੀ ਲੱਗਦਾ?
ਮੁੰਡਾ ਤੀ ਜੀ ਮੇਰਾ।
ਅੱਜ ਫਿਰ ਫੁੱਲਾਂ ਦੀ ਰਸਮ ਕਰ ਰਹੇ ਹੋ?
ਹਾਂ ਜੀ।
ਫੁੱਲ ਚੁਗੇ ਨੇ ਅੱਜ?
ਹਾਂ ਜੀ।
ਅੱਜ ਕਿੱਥੇ ਜਾ ਰਹੇ ਹੋ ਫੁੱਲ ਲੈ ਕੇ?
ਕੀਰਤਪੁਰ।
ਕੀਰਤਪੁਰ ਸਾਹਿਬ ਜਾ ਰਹੇ ਹੋ ਫੁੱਲ ਲੈ ਕੇ।
ਹਾਂ ਜੀ।
ਤੇ ਅੱਜ ਮੁੱਖ ਮੰਤਰੀ ਵੀ ਆਏ ਸੀ ਪੰਜਾਬ ਦੇ, ਗੱਲਬਾਤ ਹੋਈ ਤੁਹਾਡੇ ਨਾਲ?
ਹਾਂ ਜੀ, ਹਾਂ ਜੀ। ਹਾਂ ਜੀ।
ਕੀ ਗੱਲਬਾਤ ਹੋਈ ਦੱਸੋ ਸਾਰੀ।
ਕੁੜੀ ਬਾਰੇ ਕੋਈ ਜਵਾਕਾਂ ਵਾਸਤੇ ਹਾਂ ਕਰਨਾ ਚਾਹੀਦਾ ਉਹਨਾਂ ਨੂੰ।
ਕੰਮ ਕੀ ਕਰਦਾ ਸੀ ਬੇਟਾ ਜੀ?
ਮਜ਼ਦੂਰੀ ਕਰਦਾ ਸੀ ਜੀ।
ਬੱਚੇ ਕੀ ਕੁਛ ਨੇ ਜੀ ਪਰਿਵਾਰ?
ਇੱਕ 5 ਕੁ ਮਹੀਨੇ ਦਾ ਮੁੰਡਾ ਜੀ, ਇੱਕ ਗੁੱਡੀ ਆ 3-4 ਸਾਲ ਦੀ।
4 ਸਾਲ ਦੀ।
ਗੁਜ਼ਾਰਾ ਹੈ ਨਹੀਂ ਘਰ ਦਾ ਕੋਈ?
ਹੈ ਜੀ ਨਾ, ਹੋਰ ਨਹੀਂ।
ਜੈਸੇ ਜੀ, ਕਿਵੇਂ ਦੇਖਦੇ ਹੋ ਅੱਜ ਦੇ ਫੁੱਲਾਂ ਦੀ ਰਸਮ ਜਿਹੜੀ ਕੀਤੀ ਜਾ ਰਹੀ ਹੈ?
ਅੱਜ ਇੱਥੇ ਪਿੰਡ ਗੁੱਜਰਾਂ ਤੋਂ ਸੱਤੇ ਪਰਿਵਾਰਾਂ ਦੇ ਜਿਹੜੇ ਜੀ ਚੜ੍ਹਾਈ ਕਰਕੇ ਜ਼ਹਿਰੀਲੀ ਸ਼ਰਾਬ ਨਾਲ ਉਹਨਾਂ ਦੇ ਫੁੱਲ ਚੁਗੇ ਨੇ ਤੇ ਉਹ ਸਾਰੇ ਫੁੱਲ ਕੀਰਤਪੁਰ ਸਾਹਿਬ ਅੱਜ ਲੈ ਕੇ ਸਾਂਝੇ ਤੌਰ ਤੇ ਜਾ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੱਸ ਦਾ ਪ੍ਰਬੰਧਕ ਕਰਕੇ, ਕਿਉਂਕਿ ਇਹ ਗਰੀਬ ਪਰਿਵਾਰ ਸੀਗੇ, ਉਹ ਦਿੱਤਾ ਹੈ ਤੇ ਹੁਣ ਸਾਰੇ ਇੱਥੋਂ ਫੁੱਲ ਪਾ ਕੇ ਆਪਣੀ ਰਸਮ ਹੈ ਜਿਹੜੀ ਬਣਦੀ ਹੈ ਉਹਨੂੰ ਕਰਨ ਚੱਲੇ ਨੇ।
ਇਹ ਇੱਕੋ ਬੱਸ ਭੇਜੀ ਜਾ ਰਹੀ ਹੈ ਜੀ?
ਇੱਕ ਬੱਸ ਦੇ ਵਿੱਚ ਹੀ ਜੀ, ਜਿਨ੍ਹਾਂ ਦਾ 7 ਪਰਿਵਾਰ ਨੇ, 5-5 ਬੰਦੇ ਨੇ ਤੇ 60 ਸੀਟਡ ਬੱਸ ਹੈ ਤੇ ਇਹਨਾਂ ਨੇ ਇੱਕ ਬੱਸ ਦੀ ਹੋਈ ਤਮੰਨਾ ਦੱਸੀ ਸੀਗੀ, ਉਹ ਪ੍ਰਬੰਧ ਕਰਤਾ। ਜੇ ਹੋਰ ਵੀ ਕਹਿਣਗੇ ਸਾਨੂੰ ਕੋਈ ਇਤਰਾਜ਼ ਨਹੀਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਸਹਿਯੋਗ ਦਿੰਦੀ ਰਹੂ। ਮੁੱਖ ਮੰਤਰੀ ਦਾ ਤਾਂ ਮੈਂ ਸਮਝਦਾ ਕਿ ਮੈਂ ਕੀ ਉਹ 'ਤੇ ਕਮੈਂਟ ਕਰੂੰਗਾ, ਸਾਰਿਆਂ ਨੂੰ ਪਤਾ ਹੈ ਕਿ ਅੱਜ ਜਿਹੜੀ ਆਮ ਸਰਕਾਰ ਬਣੀ ਹੈ ਤੇ ਉਹਦੇ ਕੰਮਕਾਰ ਬਾਰੇ, ਉਹਦੇ ਸਾਰਾ ਸਿਸਟਮ ਬਾਰੇ ਸਾਰਿਆਂ ਨੂੰ ਪਤਾ ਹੈ ਤੇ ਉਹਨਾਂ ਦੀ ਬਦੌਲਤ ਹੀ ਮੈਂ ਸਮਝਦਾ ਕਿ ਅਸੀਂ ਸਾਰੇ ਖਵਾਜਾ ਭੁਗਤ ਰਹੇ ਹਾਂ ਸਰਕਾਰ ਦੇ ਉੱਪਰ। ਤੇ ਇਹੀ ਤਾਂ ਮੈਂ ਗੱਲ ਸਮਝਦਾ ਕਿ ਐਡੇ ਵੱਡੇ ਮੰਤਰੀ ਹੋ ਕੇ ਉਹਨਾਂ ਨੂੰ ਖੁਦ ਆਪਦੀਆਂ ਜ਼ਿੰਮੇਵਾਰੀਆਂ ਦਾ ਨਹੀਂ ਪਤਾ। ਦੇਖੋ, ਸਰਕਾਰ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ। ਇਹ ਜਿਹੜਾ 2 ਨੰਬਰ ਦੀ ਸ਼ਰਾਬ ਜਿਹੜੀ ਆ ਰਹੀ ਹੈ, ਜ਼ਹਿਰੀਲੀ ਸ਼ਰਾਬ ਆ ਰਹੀ ਹੈ, ਇਹ ਲਾਅ ਐਂਡ ਆਰਡਰ ਦੀ ਹੋਈ ਗੱਲ ਹੈ। ਇਹ ਤਾਂ ਇਹਨਾਂ ਦੀ ਸਰਕਾਰ ਦੀ ਫਸਟ ਜ਼ਿੰਮੇਵਾਰੀ ਹੁੰਦੀ ਹੈ ਤੇ ਜਿਹੜੀ ਜ਼ਿੰਮੇਵਾਰੀ ਪਹਿਲੀ ਜ਼ਿੰਮੇਵਾਰੀ ਹੈ ਉਹਨੂੰ ਉਹ ਕਹਿ ਰਹੇ ਨੇ ਸਾਡੀ ਜ਼ਿੰਮੇਵਾਰੀ ਨਹੀਂ। ਇਸੇ ਕਰਕੇ ਇਹਨਾਂ ਦਾ ਜਿਹੜਾ ਸਾਰਾ ਇਖਲਾਕ ਹੈ ਨਾ, ਉਹ ਨੰਗਾ ਹੋ ਰਿਹਾ।